ਲੱਖ ਅਠੱਤਰ ਹਜ਼ਾਰ ਜਿਹੜੀਆਂ ਡੈਥਸ ਹੋਈਆਂ, ਜਿਵੇਂ ਡਾਕਟਰ ਬਲਬੀਰ ਸਿੰਘ ਜੀ ਵੀ ਉਸ ਦਿਨ ਦੱਸ ਰਹੇ ਸੀਗੇ, ਇਹ ਰੋਡ ਐਕਸੀਡੈਂਟਸ ਨਾਲ ਹੋਈਆਂ, ਤੇ ਉਹਦੇ ਵਿੱਚ ਮੈਕਸਿਮਮ ਸੱਠ ਪਰਸੈਂਟ ਜਿਹੜੀਆਂ ਉਹ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਦੀ ਏਜ ਗਰੁੱਪ ਦੇ ਵਿੱਚ ਹੈ। ਤੇ ਜਿਹੜਾ ਮੈਂ ਸਵਾਲ ਪੁੱਛਿਆ ਸੀ ਸਰ ਕਿ ਹੁਸ਼ਿਆਰਪੁਰ, ਜਲੰਧਰ ਤੇ ਫਿਲੌਰ ਦੇ ਵਿੱਚ ਜਿਹੜੇ ਟੈਸਟ ਸੈਂਟਰ ਹੈ, ਉਹਦੇ ਵਿੱਚ ਜਿਹਨੇ ਅਪਲਾਈ ਕੀਤੇ ਤੇ ਉਹਦੇ ਵਿੱਚ ਜਿਹੜੇ ਟੈਸਟ ਹੋਏ, ਉਹਦੇ ਵਿੱਚ ਕਿੰਨੇ ਕੁ ਉਹਦੇ ਵਿੱਚ ਉਹਨਾਂ ਨੂੰ ਉਹ ਕਿਸ ਪਰਸੈਂਟੇਜ ਨਾਲ ਉਹ ਪਾਸ ਕੀਤੇ ਗਏ। ਸਰ, ਹੈਰਾਨਗੀ ਵਾਲੀ ਗੱਲ ਇਹ ਹੈ, ਅਮਰੀਕਾ ਦੇ ਵਿੱਚ ਅਰਾਊਂਡ sixty three to sixty five percent passing percentage ਹੈ ਜਿਹੜਾ ਬੰਦਾ ਟੈਸਟ ਦਿੰਦਾ, ਤੇ ਪੰਜਾਬ ਦੇ ਵਿੱਚ ਆਰਟੀਓ ਜਲੰਧਰ ਦਾ ਦੇਖਿਆ ਜਾਏ ਤਾਂ ਲਗਭਗ ਅਠਾਨਵੇਂ ਪਰਸੈਂਟ, ਚੁਰਾਨਵੇਂ ਤੋਂ ਅਠਾਨਵੇਂ ਪਰਸੈਂਟ, ਜਲੰਧਰ ਦੇ ਵਿੱਚ ਅਠਾਨਵੇਂ, ਛਿਆਨਵੇਂ ਪਰਸੈਂਟ। ਲੇਕਿਨ ਜਿਹੜਾ ਫਿਲੌਰ ਦਾ ਟੈਸਟ ਸੈਂਟਰ ਹੈ ਸਰ, ਪਿਛਲੇ ਛੇ ਮਹੀਨੇ ਤੋਂ ਸੈਪਟੈਂਬਰ ਤੋਂ ਲੈ ਕੇ ਫੈਬਰੂਅਰੀ ਤੱਕ ਜਿੰਨੇ ਟੈਸਟ ਦਿੱਤੇ ਗਏ ਉਹਨੇ ਦੇ ਉਹਨੇ ਪਾਸ ਸਰ, ਹੰਡਰਡ ਪਰਸੈਂਟ ਪਾਸ ਪਰਸੈਂਟੇਜ ਹੈ ਸਰ ਉਹਦੇ ਵਿੱਚ। ਸਰ, ਕੀ ਪਹਿਲਾਂ ਤਾਂ ਇਹ ਹੈ ਜੀ ਕਿ ਕੀ ਮੰਤਰੀ ਸਾਹਿਬ ਇਹਦੇ ਵਿੱਚ ਇਸ ਟੈਸਟਿੰਗ ਦੇ ਵਿੱਚ ਕੋਈ ਸੋਧ ਕਰਨਗੇ ਕਿ ਐਕਚੁਅਲ ਬੰਦਾ ਜਿਹਨੂੰ ਟੈਸਟ, ਜਿਹਨੂੰ ਕਾਰ, ਮੋਟਰਸਾਈਕਲ, ਟਰੈਕਟਰ ਜਾਂ ਹੈਵੀ ਵਹੀਕਲ ਚਲਾਉਣਾ ਆਉਂਦਾ ਹੈ, ਸਿਰਫ ਉਹਨੂੰ ਲਾਇਸੈਂਸ ਮਿਲਿਆ ਜਾਵੇ, ਇਹੋ ਜਿਹਾ ਕੋਈ ਪ੍ਰਬੰਧ ਕਰਨਗੇ? ਦੂਜਾ, ਮੈਂ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਲੈ ਕੇ ਆਉਣਾ ਚਾਹੁੰਦਾ ਕਿ ਫਿਲੌਰ ਜਿਹੜਾ ਖਾਸ ਕਰਕੇ ਹੈ, ਉੱਥੇ ਸਰ ਜਿਹਨੂੰ ਗੱਡੀ ਨਹੀਂ ਵੀ ਚਲਾਣੀ ਆਉਂਦੀ, ਅੱਜ ਪੰਦਰਾਂ ਹਜ਼ਾਰ ਰੁਪਈਆ ਦੇ ਕੇ, ਆਪਾਂ ਜ਼ੀਰੋ ਟੋਲਰੈਂਸ ਦੀ ਮੰਤਰੀ ਸਾਹਿਬ ਗੱਲ ਕਰਦੇ ਹਾਂ, ਪੰਦਰਾਂ ਹਜ਼ਾਰ ਰੁਪਈਆ ਦੇ ਕੇ ਜਿਸ ਬੰਦੇ ਨੂੰ ਗੱਡੀ ਨਹੀਂ ਚਲਾਣੀ ਆਉਂਦੀ ਉਹਨੂੰ ਲਾਇਸੈਂਸ ਦੇ ਦਿੱਤਾ ਗਿਆ ਜਾਂਦਾ, ਤੁਹਾਡਾ ਜਿਹੜਾ ਟੀਵੀ ਹੈਗਾ, ਸੀਸੀਟੀਵੀ, ਉਹਨੂੰ ਬੰਦ ਕਰ ਦਿੱਤਾ ਜਾਂਦਾ। ਤੀਜਾ ਸਰ, ਇੱਕ ਸਾਡੀ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਜਿਹੜੀ ਈ ਰਿਕਸ਼ਾ ਹੈਗੀ ਹੈ। ਈ ਰਿਕਸ਼ਾ ਲਗਭਗ ਅੱਜ ਜਲੰਧਰ ਦੇ ਵਿੱਚ ਪੰਦਰਾਂ ਤੋਂ ਵੀਹ ਹਜ਼ਾਰ ਹੈ, ਲੁਧਿਆਣੇ ਦੇ ਵਿੱਚ ਇਹ ਤੀਹ ਤੋਂ ਪੰਜਾਹ ਹਜ਼ਾਰ ਦੇ ਵਿੱਚ ਇਹਦੀ ਗਿਣਤੀ ਹੈ। ਇਹਦੇ ਵਿੱਚ ਵੈਲਿਡ ਆਰਸੀ ਚਾਹੀਦੀ ਹੈ, ਪਾਸਿੰਗ ਚਾਹੀਦੀ ਹੈ, ਇੰਸ਼ੋਰੈਂਸ ਚਾਹੀਦੀ ਹੈ ਤੇ ਵੈਲਿਡ ਲਾਇਸੈਂਸ ਚਾਹੀਦਾ ਹੈ। ਨੱਬੇ ਪਰਸੈਂਟ ਈ ਰਿਕਸ਼ਾ ਚਲਾਉਣ ਵਾਲੇ ਐਂਡ ਸਭ ਤੋਂ ਵੱਧ ਦੁਰਘਟਨਾ ਸ਼ਹਿਰਾਂ ਦੇ ਵਿੱਚ ਇਹਨਾਂ ਕਰਕੇ ਹੁੰਦੀ ਹੈ, ਇਹਨਾਂ ਕੋਲ ਲਾਇਸੈਂਸ ਨਹੀਂ ਹੈ। ਸਰਕਾਰ ਕੀ ਪ੍ਰਬੰਧ ਕਰੂਗੀ ਕਿ ਉਹ ਚੈੱਕ ਕੀਤਾ ਜਾਵੇ ਤੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ ਉਹ ਸਾਰੇ ਉਹ ਜ਼ਬਤ ਕੀਤੇ ਜਾਣ? ਪਲੀਜ਼ ਇਹਦਾ।
ਮਾਨਯੋਗ ਮੰਤਰੀ ਜੀ, ਬੜਾ ਵੈਲਿਡ ਸਵਾਲ ਹੈ।
ਮਾਨਯੋਗ ਮੈਂਬਰ ਸਾਹਿਬ ਨੇ ਜਿਹੜਾ ਐਸਡੀਐਮ ਫਿਲੌਰ ਦੀ ਗੱਲ ਕੀਤੀ ਆ, ਅਹ, ਜਿਹੜੇ ਐਸਡੀਐਮ ਦਫ਼ਤਰ ਆ ਉੱਥੇ ਬਹੁਤੇ ਟੂ ਵੀਲਰ ਵਾਲੇ ਟੈਸਟ ਦੇਣ ਜਾਂਦੇ ਆ, ਬਹੁਤੇ ਜਿਹੜੇ ਫੋਰ ਵੀਲਰ ਵਾਲੇ ਉਹ ਅਪਲਾਈ ਆਰਟੀਏ ਦਫ਼ਤਰਾਂ 'ਚ ਕਰਦੇ ਆ। ਤੇ ਉਹਦੇ ਚੋਂ ਪਿਛਲੇ ਸਮੇਂ 'ਚ ਜਿਹੜੇ ਅਪਲਾਈ ਕਰਨ ਵਾਲੇ ਆ, ਉਹਨਾਂ ਦੇ ਡਾਕੂਮੈਂਟ ਪੂਰੇ ਨਾ ਹੋਣ ਕਰਕੇ ਫਰਵਰੀ 'ਚ ਬਾਰਾਂ ਬੰਦਿਆਂ ਦਾ ਅਹ, ਪੂਰੇ ਡਾਕੂਮੈਂਟ ਹੋਏ ਸੀ ਤੇ ਬਾਰਾਂ ਨੇ ਕਲੀਅਰ ਕਰ ਲਿਆ। ਬਾਰਾਂ 'ਚ ਅਹ, ਉਹ ਬੰਦੇ ਹੀ ਆਏ ਜਿਹੜੇ ਟੂ ਵੀਲਰ ਵਾਲੇ ਸੀ ਤਕਰੀਬਨ। ਤੇ ਜੇ ਆਪਾਂ ਪਿੱਛੇ ਚੱਲ ਜਾਈਏ, ਜਨਵਰੀ 'ਚ ਉੱਨੀ ਬੰਦਿਆਂ ਕੀਤਾ, ਅਹ ਪਿੱਛੇ ਦਸੰਬਰ 'ਚ ਦੋ ਸੌ ਇੱਕੀ ਬੰਦਿਆਂ। ਬਾਕੀ ਜਿਹੜੀ ਅਹ ਮੈਂਬਰ ਸਾਹਿਬ ਨੇ ਗੱਲ ਕੀਤੀ ਹੈ, ਜੇ ਵਾਕਈ ਕੋਈ ਇਹੋ ਜਿਹਾ ਗੱਲ ਹੋਊ, ਕੋਈ ਪੈਸੇ ਲੈ ਕੇ ਕਲੀਅਰ ਕਰਦਾ ਕਿਸੇ ਦਾ ਲਾਇਸੈਂਸ, ਤੇ ਇਹ ਪੂਰੀ ਇਨਕੁਆਇਰੀ ਕਰਕੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਪਿਛਲੀ ਕੰਪਨੀ ਜਿਹੜੀ ਸਮਾਰਟ ਚਿਪ, ਉਹ ਉਹਨੂੰ ਬਲੈਕ ਲਿਸਟ ਕਰ ਦਿੱਤਾ ਗਿਆ। ਅਸੀਂ ਆਪਦੇ ਸਰਕਾਰੀ ਤੌਰ ਤੇ ਹੀ ਹੁਣ ਛਾਪਦੇ ਪਏ ਆ ਡੀਐਲਆਰਸੀ ਤੇ। ਜੇ ਕੋਈ ਇਹੋ ਜਿਹੀ ਸ਼ਿਕਾਇਤ ਆਊਗੀ, ਕੈਮਰੇ ਆਨਲਾਈਨ ਸਾਰੇ ਚੈੱਕ ਕੀਤੇ ਜਾਂਦੇ, ਜੇ ਕਿਤੇ ਕੈਮਰਾ ਕੋਈ ਬੰਦ ਕਰੂ ਅਧਿਕਾਰੀ, ਉੱਤੇ ਕਾਰਵਾਈ ਕਰਾਂਗੇ, ਉਹਨੂੰ ਟਰਮੀਨੇਟ ਕਰਕੇ ਘਰ ਨੂੰ ਵੀ ਭੇਜਾਂਗੇ।
ਜੀ, thank you.